ਦੇਖੋ ਅਸੀਂ ਤਾਂ 13 ਫਰਵਰੀ ਨੂੰ ਦੇਖ ਰਹੇ ਹਾਂ ਕਿ ਸਾਡੀਆਂ ਜਿਹੜੀਆਂ ਮੰਗਾਂ ਧੂਰੀਆਂ ਸੀ ਕੇਂਦਰ ਸਰਕਾਰ ਨਾਲ ਅਸੀਂ ਛੱਡ ਕੇ ਆਏ ਸੀਗੇ ਤਿੰਨੇ ਕਾਨੂੰਨ ਰੱਦ ਹੋ ਗਏ ਸੀਗੇ ਬਾਕੀ ਜਿਹੜੀ ਮੇਨ ਮੰਗ ਐਮਐਸਪੀ ਗਰੰਟੀ ਕਾਨੂੰਨ ਬਣਾਉਣ ਵਾਲੀ ਸੁਆਮੀਨਾ ਤੰਦੀ ਰਿਪੋਰਟ ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ੇ ਤੋਂ ਮੁਕਤ ਕਰਵਾਉਣਾ ਖੇਤੀ ਨੂੰ ਪ੍ਰਦੂਸ਼ਣ ਤੋਂ ਬਾਹਰ ਕੱਢਾਉਣਾ ਜਿਹੜੇ ਅਸੀਂ ਚਿੱਪ ਵਾਲੇ ਮੀਟਰ ਕਹਿੰਦੇ ਆ ਉਹ ਖੇਤੀ ਸਮਝ ਜਾਂਦੇ ਨੇ ਉਹ ਐਕਟ ਆ ਜਿਹੜਾ 2023 ਦਾ ਉਹਨੂੰ ਰੱਦ ਕਰਵਾਉਣਾ ਅਸੀਂ ਕਹਿੰਦੇ ਹਾਂ ਸਟੇਟਾਂ ਦਾ ਅਧਿਕਾਰ ਸਟੇਟਾਂ ਕੋਲੇ ਰਹੇ ਜਿਵੇਂ ਬਿਜਲੀ ਬੋਰਡ ਕੋਲੇ ਕੁਝ ਵੀ ਅਧਿਕਾਰ ਨਹੀਂ ਸਟੇਟ ਦੇ ਜੇ ਇੱਕ ਵੀ ਕਿਸਾਨ ਨੂੰ ਕਿਤੇ ਕਨੈਕਸ਼ਨ ਦੇਣਾ ਉਹਨਾਂ ਕੋਲੇ ਕੋਈ ਅਧਿਕਾਰ ਨਹੀਂ ਰੈਗੂਲੇਟਰੀ ਕਮਿਸ਼ਨ ਦੀ ਜੋ ਸਪਾਰਸ਼ ਆਊਗੀ ਫੇਰ ਉਹ ਜਾ ਕੇ ਅਸੀਂ ਕਹਿੰਦੇ ਆ ਵੀ ਉਹ ਜਿਹੜਾ ਇਹ ਮੰਗਾਂ ਨੂੰ ਲੈ ਕੇ ਜਿਵੇਂ ਲਖੀਨਪੁਰ ਖੇਰੀ ਵਾਲੀ ਆ ਉਹ ਸਾਡੇ ਕਿਸਾਨ ਉਹਨਾਂ ਨੇ ਲਾਤੜੇ ਬੀਜੇਪੀ ਦੇ ਮੰਤਰੀ ਨੇ ਉਹ ਬਾਹਰ ਨੇ ਪਰ ਜਿਹੜਿਆ ਨੇ ਆਵਾਜ਼ ਚਾਈ ਉਹ ਅੰਦਰ ਨੇ ਜਿਹੜੇ ਸਾਡੇ ਕਿਸਾਨ ਸ਼ਹੀਦ ਹੋ ਗਏ ਮੋਰਚੇ 750 ਕਿਸਾਨ ਉਸ ਪਰਿਵਾਰ ਨੂੰ ਕੇਂਦਰ ਸਰਕਾਰ ਨੇ ਅੱਜ ਤੱਕ ਇੱਕ ਲਫ਼ਜ਼ ਮੂੰਹ ਨਹੀਂ ਖੋਲਿਆ ਇਹ ਮੰਗਾਂ ਨੂੰ ਲੈ ਕੇ ਅਸੀਂ 12 ਮੰਗਾਂ ਹੁਣ 13ਵੀਂ ਮੰਗ ਉਹ ਹੋ ਗਈ ਕਿ ਸ਼ੁਭਕਰਨੂ ਅਸੀਂ ਘਰੋਂ ਤਾਂ ਐਮਐਸਪੀ ਗਰੰਟੀ ਕਾਨੂੰਨ ਲੈਣ ਆਏ ਸੀਗੇ ਇੱਥੇ ਆ ਕੇ ਹਰਿਆਣੇ ਦੀ ਗੋਲੀ ਦੇ ਨਾਲ ਸਾਡਾ ਨੌਜਵਾਨ ਸ਼ਹੀਦ ਹੋ ਜਾਂਦਾ ਤਾਂ ਅੱਜ ਟੋਟਲ 13 ਮੰਗਾਂ ਆ ਗਿਆ ਜਿਹਦੇ ਵਿੱਚ 435 ਕਿਸਾਨ ਜ਼ਖਮੀ ਹੋ ਗਏ ਚਾਰ ਨੌਜਵਾਨਾਂ ਦੀ ਸਾਡਾਂ ਦੀ ਨਿਗਾ ਚਲੀ ਗਈ ਅਨੇਕਾਂ ਸਾਡੇ ਟਰੈਟ ਭੰਨੇ ਗਏ 36 ਕਿਸਾਨ ਏਦੋਂ ਪਹਿਲਾਂ ਇਸ ਮੋਰਚੇ 'ਚ ਸ਼ਹੀਦ ਹੋ ਗਏ ਤਾਂ ਇਹ ਸਾਰੀਆਂ ਮੰਗਾਂ ਨੂੰ ਲੈ ਕੇ ਬੈਠਿਆ ਮੈਨੂੰ ਲੱਗਦਾ ਕਿ ਕੇਂਦਰ ਸਰਕਾਰ ਨੂੰ ਇਸ ਮੰਗਾਂ ਤੇ ਫੌਰੀ ਮੀਟਿੰਗ ਕਰਕੇ ਆਪਦੀ ਚੁੱਪ ਤੋੜਨੀ ਚਾਹੀਦੀ ਹੈ ਅਗਰ ਜੇ ਕੋਈ ਕਿਸਾਨਾਂ ਨਾਲ ਉਹਨਾਂ ਨੂੰ ਮੀਟਿੰਗ ਕਰਨ 'ਚ ਦਿੱਕਤ ਆਉਂਦੀ ਆ ਮੈਨੂੰ ਲੱਗਦਾ ਕੋਈ ਜ਼ਰੂਰੀ ਵੀ ਨਹੀਂ ਸਾਡੇ ਦੋਨੇ ਫਾਰਮਾਂ ਦਾ ਫੈਸਲਾ ਹੁਣੇ ਐਮਐਸਪੀ ਗਰੰਟੀ ਕਾਨੂੰਨ ਦਾ ਮੀਟਿੰਗ ਬੁਲਾ ਕੇ ਮੰਤਰੀ ਮੰਡਲ ਦੀ ਨੋਟੀਫਿਕੇਸ਼ਨ ਜਾਰੀ ਕਰ ਦੇਣ ਠੀਕ ਹੈ ਸੁਵਮੀਨਾਸਨ ਦੀ ਰਿਪੋਰਟ ਦੇ ਖੁਦ ਜਦੋਂ ਗੁਜਰਾਤ ਦੇ ਮੁੱਖ ਮੰਤਰੀ ਸ੍ਰ ਨਰਿੰਦਰ ਮੋਦੀ ਉਹ ਕਮੇਟੀ ਦੀ ਸਿਫਾਰਸ਼ ਕੀਤੀ ਆ ਉਹਨੂੰ ਲਾਗੂ ਕਰ ਦੇਣ ਕਰਜ਼ੇ ਵਾਲੀ ਤੇ ਲਖੀਰ ਮਾਰ ਦੇਣ ਉਹ ਜਿਹੜੀਆਂ ਮੇਨ ਮੰਗਾਂ ਤੇ ਮੈਨੂੰ ਲੱਗਦਾ ਸਰਕਾਰ ਜੇ ਚਾਹੁੰਦੀ ਆ ਕਿ ਮੀਟਿੰਗ ਦਾ ਸਾਡੇ ਕੋਲੇ ਸਮਾਂ ਨਹੀਂ ਜਾਂ ਕਿਸਾਨਾਂ ਆਗੂ ਨਾਲ ਅਸੀਂ ਬੈਠਣਾ ਨਹੀਂ ਚਾਹੁੰਦੇ ਅਸੀਂ ਵੀ ਇਸ ਕਰਦੇ ਜੇ ਉਹਨਾਂ ਨੂੰ ਕੋਈ ਦਿੱਕਤ ਆ ਅਗਰ ਅਸੀਂ ਦੋਨੇ ਫੋਰਮਾਂ ਤਾਂ ਮਣਾ ਕਦੇ ਕਰਿਆ ਹੀ ਨਹੀਂ ਕਦੇ ਵੀ ਸਰਕਾਰ ਬੁਲਾਵੇ ਅਸੀਂ ਮੀਟਿੰਗ ਤੋਂ ਕਦੇ ਨਹੀਂ ਭੱਜੇ ਮੈਨੂੰ ਲੱਗਦਾ ਕਿ ਜਿਹੜੀਆਂ ਮੰਗਾਂ ਨੂੰ ਲੈ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਮਰ ਵਰਤੇ ਬੈਠੇ ਨੇ ਉਹ ਏਸੇ ਈਸ਼ੂ ਨੂੰ ਬੈਠੇ ਨੇ ਕਿ ਜਿਹੜੀਆਂ ਸਾਡੇ ਨਾਲ ਵਾਅਦਾ ਕੀਤਾ ਸੀ ਉਹਨੂੰ ਲਾਗੂ ਕਰੋ ਸਰਕਾਰ ਲਾਗੂ ਕਰ ਦਿੰਦੀ ਹੈ ਤਾਂ ਡੱਲੇਵਾਲ ਸਾਹਿਬ ਸੋਚ ਸਕਦੇ ਆ ਅਗਰ ਸਰਕਾਰ ਚੁੱਪੀ ਨਹੀਂ ਤੋੜ ਰਹੀ ਇਹ ਇੱਕ ਕੇਸ ਆ ਜਿਹੜਾ ਸ੍ਰੀਮ ਕੋਰਟ ਤੇ ਤਾਂ ਅਸੀਂ ਪਾਰਟੀ ਨਹੀਂ ਬਣੇ ਨਾ ਅਸੀਂ ਕੇਸ ਲੈ ਕੇ ਗਏ ਨਾ ਅਸੀਂ ਕੋਈ ਪਟੀਸ਼ਨ ਪਾਈ ਆ ਆਪਦੇ ਬੰਦਿਆਂ ਵੱਲੋਂ ਹੀ ਬੀਜੇਪੀ ਪੁਆ ਰਹੀ ਆ ਉਸਦੇ ਫੈਸਲੇ ਸੁਣਾ ਰਹੇ ਨੇ ਦੂਜੀ ਗੱਲ ਪੰਜਾਬ ਸਰਕਾਰ ਦੀ ਗੱਲ ਹੈ ਪੰਜਾਬ ਸਰਕਾਰ ਨਾਲ ਸਾਡਾ ਕੋਈ ਇਸ਼ੂ ਨਹੀਂ ਜਿਹੜਾ ਉਹਨੂੰ ਪਾਰਟੀ ਬਣਾ ਕੇ ਉਹਨਾਂ ਨੂੰ ਜੋ ਕੁਝ ਕਹਿਣਾ ਮੈਨੂੰ ਲੱਗਦਾ ਕਿ ਸਿੱਧਮ ਸਿੱਧਾ ਦੋ ਕਮੇਟੀਆਂ ਬਣੀਆਂ ਮੋਰਚੇ ਚਲਦੇ ਚਲਦੇ ਇੱਕ ਸਾਡੀ ਪਾਰਲੀਮੈਂਟ ਦੇ ਵਿੱਚ ਕਮੇਟੀ ਆ ਗਈ ਉਹਦੀ ਰਿਪੋਰਟ ਵੀ ਆ ਗਈ ਜਿਹਦਾ ਚੇਅਰਮੈਨ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਆ ਉਹਨੇ ਵੀ ਸਿਫਾਰਿਸ਼ ਕਰਤੀ ਕਿ ਕਿਸਾਨਾਂ ਨੂੰ ਐਮਐਸਪੀ ਮਿਲਣਾ ਚਾਹੀਦਾ ਉਹਨਾਂ ਨੇ ਤਾਂ ਸਿਫਾਰਸ਼ ਹੋਰ ਮੰਗਾ ਵੀ ਬਹੁਤ ਕੀਤੀਆਂ ਨੇ ਕਿ ਮਿਲਣੀ ਚਾਹੀਦੀ ਹੈ ਇੱਕ ਚੱਲਦੇ ਸਰੀਮ ਕੋਡ ਦੀ ਕਮੇਟੀ ਬਣ ਗਈ ਉਹਦੀਆਂ ਵੀ ਮੀਟਿੰਗਾਂ ਹੋ ਰਹੀਆਂ ਨੇ ਕਿ ਕਿਸਾਨਾਂ ਨੇ ਰੋਡ ਤੇ ਬੈਠੇ ਨੇ ਰੋਡ ਖੋਲੋ ਸਾਰਾ ਉਹਦਾ ਅਸੀਂ ਕਹਿੰਨੇ ਵੀ ਉਹ ਦੋਨਾਂ ਕਮੇਟੀਆਂ ਉਸਨੇ ਵੀ ਸਿਫਾਰਸ਼ ਕਰਤੀ ਕਿ ਕਿਸਾਨਾਂ ਨੂੰ ਐਮਐਸਪੀ ਕਾਨੂੰਨ ਮਿਲਣਾ ਚਾਹੀਦਾ ਕਰਜ਼ੇ ਤੋਂ ਰਾਹਤ ਦੇਣੀ ਚਾਹੀਦੀ ਹੈ ਤਾਂ ਜਦੋਂ ਕਮੇਟੀਆਂ ਆਪ ਦੀਆਂ ਹੀ ਬਣੀਆਂ ਹੋਈਆਂ ਉਨੇ ਸਿਪਾਰਸ਼ ਕਰਤੀ ਮੈਨੂੰ ਲੱਗਦਾ ਕਿ ਪ੍ਰਧਾਨ ਮੰਤਰੀ ਨੂੰ ਇਹ ਤਾਂ ਹੁਣ ਨੋਟਵਿਚ ਜਾਰੀ ਕਰਕੇ ਤਾਂ ਉਹ ਜਿਹੜੇ ਪੂਰੇ ਦੇਸ਼ ਦੇ ਵਿੱਚ ਜਿਹੜਾ ਪੰਜਾਬ ਬੰਦ ਗਿਆ ਪੰਜਾਬ ਬੰਦ ਲੋਕਾਂ ਨੇ ਸਾਰੇ ਵਰਗਾਂ ਨੇ ਕੱਲੇ ਕਿਸਾਨਾਂ ਨੇ ਨਹੀਂ ਸਾਰੇ ਵਰਗਾਂ ਨੇ ਪੰਜਾਬੀ ਹੋਣ ਦਾ ਮੋਹਰ ਲਾਤੀ ਜਿਹੜੀ ਬੀਜੇਪੀ ਬੰਡਣਾ ਚਾਹੁੰਦੀ ਸੀ ਵੀ ਛੋੜੇ ਨਾਲ ਸ਼ਹਿਰੀ ਲੋਕ ਨਹੀਂ ਛੋੜੇ ਨਾਲ ਮਜ਼ਦੂਰ ਲੋਕ ਨਹੀਂ ਛੋੜੇ ਨਾਲ ਫਲਾਣਾ ਵਰਗ ਨਹੀਂ ਕੱਲ ਦੇ ਪੰਜਾਬ ਬਿਲਕੁਲ ਮਲਾ ਕੇ ਤਾਂ ਸਾਨੂੰ ਦੱਸ ਦੇਣਾ ਤੋਂ ਇਹੀ ਕੁਝ ਹੋ ਰਿਹਾ ਕਿ ਅੱਜ ਹਰਿਆਣਾ ਸਰਕਾਰ ਨੇ ਸਖਤੀ ਕਰਤੀ ਅੱਜ ਪੰਜਾਬ ਸਰਕਾਰ ਨੇ ਸਖਤੀ ਕਰਦੀ ਰੋਜ਼ ਅਸੀਂ ਲੋਕਾਂ ਨੂੰ ਉਹ ਰਾਤ ਨੂੰ ਰੋਣ ਲਈ ਸਾਰੇ ਪਹਿਰਾ ਦੇ ਰਹੇ ਹਾਂ ਤਾਂ ਕੱਲ ਦੀ ਜਿਹੜੀ ਪੀਹ ਹਮਸੇ ਪਰਸੋਂ ਦੀ ਪਰਸੋਂ ਦੀ ਪੀਜੀਸ਼ਨ ਸੀ ਕਿ ਰਾਤ ਨੂੰ ਇਹਨਾਂ ਨੇ ਬੱਸਾਂ ਇਕੱਠੀਆਂ ਕਰਨੀਆਂ ਸ਼ੁਰੂ ਕਰਤੀਆਂ ਫੋਰਸ ਇਕੱਠੀ ਕਰਨੀ ਸ਼ੁਰੂ ਕਰਤੀ ਤਾਂ ਉਹ ਜਦੋਂ ਮੈਨੂੰ ਇਹ ਲੱਗਦਾ ਸਾਡੇ ਕੋਲ ਜਿਹੜੇ ਮੈਸੇਜ ਆ ਪਰਿਵਾਰਾਂ ਵੱਲੋਂ ਤਾਂ ਉਹਨਾਂ ਨੇ ਕਿਹਾ ਵੀ ਲੋ ਚਾਬੀਆਂ ਅਸੀਂ ਨਹੀਂ ਜਾਂਦੇ ਜਿਹੜਾ ਸਾਡਾ ਬਜ਼ੁਰਗ ਆਗੂ ਮਰ ਰਵਰ ਤੇ ਬੈਠਾ ਹੈ ਅਸੀਂ ਇੱਥੋਂ ਬਸਾ ਉਹਨਾਂ ਪੁਲਿਸ ਲਈ ਕਾਦੇ ਵਾਸਤੇ ਲੈ ਕੇ ਜਾਵਾਂਗੇ ਇੱਥੋਂ ਤੱਕ ਕੁਝ ਮਲਾਜਮਾਂ ਨੇ ਵੀ ਕਿਹਾ ਵੀ ਸਾਡੀਆਂ ਭੈਣਾਂ ਤੇ ਸਾਡੇ ਬਜ਼ੁਰਗ ਸਾਡੇ ਉੱਥੇ ਪਰਿਵਾਰ ਬੈਠੇ ਨੇ ਅਸੀਂ ਤਾਂ ਨਹੀਂ ਇਹ ਕੁਝ ਕਰ ਸਕਦੇ ਤਾਂ ਉਸ ਰਾਤ ਨੂੰ ਫਿਰ ਸਰਕਾਰ ਨੂੰ ਪਿੱਛੇ ਹਟਣਾ ਪਿਆ ਕੱਲ ਫਿਰ ਉਹਨਾਂ ਨੇ ਹਵਲਾ ਬੁਲਣ ਦੀ ਕੋਸ਼ਿਸ਼ ਕੀਤੀ ਕੱਲ ਤਾਂ ਜਿਹੜੀ ਰਿਪੋਰਟ ਹੈ 4 ਤੋਂ 5000 ਮਲਾਜਮ ਆਪਣਾ ਪੁਲਸ ਲੈਂਡ ਦੇ ਵਿੱਚ ਪਟਿਆਲੇ ਦੇ ਵਿੱਚ ਸੰਗਰੂਰ ਦੇ ਵਿੱਚ ਪਾਤੜਾਂ ਦੇ ਵਿੱਚ ਜਿੰਨੇ ਬਾਕੀ ਰੈਜ਼ਿਡੈਂਟ ਹੈ ਜਾਂ ਹਵੇਲੀਆਂ ਵਰਗੇ ਦੇ ਨਾਂ ਤੇ ਉਹਨਾਂ ਨੇ ਆਪਦੇ ਸਾਰੇ ਅਫਸਰ ਇੱਥੇ ਇਕੱਠੇ ਕੀਤੇ ਆ ਖਨੌਰੀ ਤੇ ਕਾਬੜਾ ਇੱਕ ਉਹ ਜਿਹੜੀਆਂ ਬੈਨਾ ਸੀ ਪਾਣੀ ਦੇ ਪਿਛਾੜਾਂ ਉਹ ਪਾਣੇ ਗੋਲੇ ਤਾਗਣ ਵਾਲੀਆਂ ਜਾਂ ਹੋਰ ਇੱਥੇ ਸਾਡੇ ਟ੍ਰੇਨ ਟਰਾਲੀਆਂ ਉਠਾਉਣ ਵਾਲੀਆਂ ਉਹ ਸਾਰੀ ਮਸ਼ੀਨਰੀ ਖਨੌਰੀ ਤੇ ਲਿਆਏ ਪਰ ਜਦੋਂ ਇਧਰਲੇ ਪਾਸੇ ਕਿਸਾਨਾਂ ਨੂੰ ਪਤਾ ਲੱਗਿਆ ਕਿਸਾਨ ਵੀ ਹਰਕਤ ਚ ਆਏ ਅਸੀਂ ਆਪਦਾ ਜਿਹੜਾ ਘੇਰਾ ਜਿੱਥੇ 2 ਦੀ ਸੀ ਉਹ 3 ਦਾ ਬਣਾਇਆ ਡੱਲੇਵਾਲ ਸਾਹਿਬ ਨੂੰ ਸਾਨੂੰ ਪੋਜੀਸ਼ਨ ਸੀ ਵੀ ਡੱਲੇਵਾਲ ਸਾਹਿਬ ਨੂੰ ਕਿਸੇ ਵੇਲੇ ਠਾ ਜਾ ਸਕਦੇ ਆ ਤਾਂ ਉਹ ਜਦੋਂ ਇੱਕ ਪੰਜਾਬਬੰਦ ਸੀ ਸਾਰਾ ਪੰਜਾਬ ਛੜਕਾਂ ਤੇ ਬੈਠਾ ਸੀ ਫਿਰ ਮੈਨੂੰ ਲੱਗਿਆ ਪੰਜਾਬ ਸਰਕਾਰ ਦੀ ਹਿੰਮਤ ਨਹੀਂ ਪਈ ਵੀ ਨੁਕਸਾਨ ਬਹੁਤ ਵੱਡਾ ਹੋ ਜਾਊਗਾ ਅਸੀਂ ਤਾਂ ਕਹਿੰਦੇ ਸਿਆਣਪਿਆ ਜੇ ਸਰਕਾਰ ਇਹ ਸਥਿਤੀਆਂ ਨੂੰ ਭਾਫ ਕੇ ਹੋਏ ਪਿੱਛੇ ਹਟਿਆ ਤੇ ਉਧਰ ਸ੍ਰੀਮ ਕੋਰਟ ਚ ਪੱਖ ਰੱਖਿਆ ਤਾਂ ਅਸਲ ਹੱਲ ਤਾਂ ਪਾਰਲੀਮੈਂਟ ਦਾ ਨਾ ਬੀਜੇਪੀ ਨਾਲ ਸ੍ਰੀਮ ਕੋਟਰਾ ਤਾਂ ਸਾਡਾ ਕੋਈ ਰੱਟਾ ਹੀ ਨਹੀਂ ਸ੍ਰੀਮ ਕੋਟ ਕੋਈ ਸ਼ਕਤੀ ਵਰਤੇ ਨਰਮੀ ਵਰਤੇ ਉਹ ਆਪ ਦਾ ਪੱਖ ਰੱਖਿਆ ਨਾ ਰੱਖਿਆ ਇਹੇ ਅਸੀਂ ਪੰਜਾਬ ਸਰਕਾਰ ਨੂੰ ਕਿਹਾ ਸੀ ਵੀ ਜਿੰਨਾ ਤੁਸੀਂ ਚੁੱਪ ਰਹੇ ਹੋ ਉਹਨਾਂ ਥੋੜੇ ਭਾਰੀ ਪਏ ਨੇ ਆਖਰ ਨੂੰ ਤਾਂ ਚੁੱਪ ਤੋੜਨੀ ਪਊਗੀ ਵੀ ਕਿਸਾਨਾਂ ਨਾਲੋਂ ਕਿ ਕੇਂਦਰ ਨਾਲੋਂ ਤਾਂ ਉਹ ਮੈਨੂੰ ਲੱਗਦਾ ਜਿੰਨਾ ਕੋ ਉਹਨਾਂ ਸਟੈਂਡ ਲੈਤਾ ਉਹ ਸਟੈਂਡ ਦੇ ਵਿੱਚ ਉਹਨਾਂ ਨਾਲ ਤਾਂ ਗੱਲਬਾਤ ਚੱਲ ਰਹੀ ਹੈ ਤਾਂ ਛੇਤੀ ਮੈਨੂੰ ਲੱਗਦਾ ਕਿ ਇਸ ਮਸਲੇ ਤੇ ਹੱਲ ਲਈ ਤਾਂ ਬੀਜੇਪੀ ਕੇਂਦਰ ਸਰਕਾਰ ਚੁੱਪ ਤੋੜੂਗੀ ਕਿਉਂਕਿ ਅੱਜ 36ਵੇਂ ਦਿਨ ਤੇ ਮਰ ਰਿਹਾ ਬੱਤਆ ਡੱਲੇਵਾਲ ਸਾਹਿਬ ਦਾ 36 ਦਿਨ ਕੋਈ ਥੋੜੇ ਨਹੀਂ ਹੁੰਦੇ ਕਹਿਣ ਨੂੰ ਐ ਤਾਂ ਜੇ ਇਹਨਾਂ ਦੇ ਡੰਗ ਗਿਣਨੇ ਹੁਣ ਤਾਂ 100 ਤੋਂ ਵੀ ਟੱਪ ਗਏ ਕਈ ਤਾਬ ਇਹੋ ਜਿਹੇ ਹੁੰਦੇ ਨੇ 24 ਘੰਟਿਆਂ 'ਚ ਚਾਰ-ਚਾਰ ਵਾਰੀ ਖਾਣਾ ਖਾ ਲੈਂਦੇ ਨੇ ਤਾਂ ਇੱਕ ਵਾਰੀ ਵੀ ਨਾ ਖਾਣਾ ਕੱਲੇ ਪਾਣੀ ਤੇ ਰਹਿਣਾ ਉਹ ਜਿਹੜੀ ਉਹਦੀ ਤਪਛਾ ਮੈਨੂੰ ਲੱਗਦਾ ਡੱਲੇਵਾਲ ਸਾਹਿਬ ਦੀ ਜਿਹੜੀ ਤਪਛਾ ਉਹ ਲਾਜ਼ਮੀ ਰੰਗ ਲੈ ਕੇ ਆਊਗੀ ਅਸੀਂ ਉਹਨਾਂ ਦੀ ਜਿਹੜੀ ਇੱਛਾ ਆਮ ਲੋਕਾਂ ਦੀ ਵਿੱਚ ਬੇ ਢੱਲੇਵਾਲ ਸਾਹਿਬ ਦੇ ਦਰਸ਼ਨ ਕਰੇ ਜਾਂ ਢੱਲੇਵਾਲ ਸਾਹਿਬ ਨਾਲ ਕੋਈ ਮਾੜੀ ਮੋਟੀ ਗੱਲ ਕੀਤੀ ਜਾਵੇ ਉਹਦੀ ਸਿਹਤ ਦੇਖੀ ਜਾਵੇ ਤਾਂ ਰਾਤ ਮੈਨੂੰ ਸੱਦ ਕੇ ਢੱਲੇਵਾਲ ਨੇ ਕਿਹਾ ਕਿ ਵੀ ਜੇ ਇੰਨਾ ਪੰਜਾਬੀਆਂ ਨੇ ਸਾਥ ਦਿੱਤਾ ਮੈਂ ਇਹਨੇ ਲੋਕਾਂ ਦਾ ਤੁਸੀਂ ਪ੍ਰੋਗਰਾਮ ਬਣਾਓ ਖਨੌਰੀ ਮੈਂ ਔਖਾ ਸੌਖਾ ਮੈਨੂੰ ਫੜ ਕੇ ਦੋ ਸ਼ਬਦ ਮੈਂ ਉਹ ਲੋਕਾਂ ਦੇ ਚਿਹਰੇ ਭਾਪਣਾ ਚਾਹਣਾ ਲੋਕਾਂ ਦੇ ਦਰਸ਼ਨ ਕਰਨਾ ਚਾਹਣਾ ਮੈਨੂੰ ਕਿਸੇ ਵੇਲੇ ਵੀ ਜੇ ਕੁਝ ਹੋ ਸਕਦਾ ਤਾਂ ਘੱਟੋ-ਘੱਟ ਮੇਰੇ ਲੱਖਾਂ ਲੋਕਾਂ ਦੇ ਵਿੱਚ ਮੇਰੀ ਆਵਾਜ਼ ਮੇਰਾ ਸੁਨੇਹਾ ਜਾਣਾ ਚਾਹੁੰਦਾ ਤਾਂ ਉਹ ਮੈਨੂੰ ਅਸੀਂ ਲੱਗਦਾ 4 ਜਨਵਰੀ ਨੂੰ ਸਾਰੇ ਤੁਹਾਡੇ ਮੱਧਮ ਰਾਹੀਂ ਜਿੰਨੇ ਵੀ ਲੋਕ ਸਾਡੇ ਸੁਣਦੇ ਨੇ ਗਾਹਾਂ ਛੇਰ ਵੀ ਕਰਨ ਘਰ ਘਰ ਇਹ ਗੱਲ ਜਾਵੇ ਕਿ 4 ਜਨਵਰੀ ਨੂੰ ਡੱਲੇਵਾਲ ਸਾਹਿਬ ਖੁਦ ਸਟੇਜ ਤੇ ਆ ਕੇ ਦੋ ਸ਼ਬਦ ਲਾਜ਼ਮੀ ਤੇ ਲੋਕਾਂ ਦੇ ਦਰਸ਼ਨ ਕਰਨਗੇ ਜਿਹੜੇ ਉਹਨਾਂ ਲਈ 36 ਦਿਨਾਂ ਦੇ ਵਿੱਚ ਤੁਸੀਂ ਪਿੱਛੇ ਚਾਹੇ ਉਹ ਕੈਂਡਲ ਮਾਰਚ ਹੋਵੇ ਚਾਹੇ ਭੁੱਖ ਹੜਤਾਲਾ ਹੋਣ ਚਾਹੇ ਪੰਜਾਬ ਬੰਦ ਹੋਵੇ ਜਿੰਨੀਆਂ ਪ੍ਰੋਗਰਾਮ ਡੱਲੇਵਾਲ ਸਾਹਿਬ ਨਾਲ ਜੋੜ ਕੇ ਦਿੱਤੇ ਅਸੀਂ ਲੋਕਾਂ ਨੂੰ ਵੱਧ ਚੜ ਕੇ ਦੂਜੇ ਸਟੇਟਾਂ ਦੇ ਵਿੱਚ ਹਿੱਸਾ ਪਾਇਆ ਤੇ 4 ਜਨਵਰੀ ਨੂੰ ਡੱਲੇਵਾਲ ਸਾਹਿਬ ਦੀ ਭਾਵਨਾ ਉਹਨੂੰ ਮੁੱਖ ਰੱਖਦੇ ਉਹਨਾਂ ਦਾ ਸੁਨੇਹਾ ਮੈਂ ਆ ਜਿਹੜੇ ਸ਼ਬਦ ਆ ਡੱਲੇਵਾਲ ਸਾਹਿਬ ਦੇ ਤਾਂ ਸੁਨੇਹਾ